ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਰੇ ਆਪੋ ਆਪਣੇ ਘਰੇ ਠੀਕ ਠਾਕ ਰਹਿਣ ਔਰ ਵਧੀਆ ਰਹਿਣ, ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਹੈ ਨਾ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਮੇਰੇ ਚੈਨਲ ਨੂੰ, ਉਹਨਾਂ ਦਾ ਬਹੁਤ ਧੰਨਵਾਦ ਜੀ। ਤੇ ਜਰੂਰ ਤੁਸੀਂ ਸਾਡੇ ਲਾਈਵ ਨੂੰ ਵੀ ਦੇਖਿਆ ਕਰੋ ਤੇ ਨਾਲੇ ਸਾਡੇ ਬਲੌਗ ਵੀ ਦੇਖਿਆ ਕਰੋ ਨਾ, ਤੇ ਸੋਹਣਾ ਕਮੈਂਟ ਕਰਦਿਆ ਕਰੋ। ਤੇ ਤੁਹਾਡਾ ਬਹੁਤ ਸਬਸਕ੍- ਧੰਨਵਾਦ ਸਬਸਕ੍ਰਾਈਬ ਕਰਨ ਵਾਸਤੇ। ਦੇਖੋ ਜੀ, ਕੰਮਕਾਰ ਖਤਮ ਕਰ ਲਿਆ ਆਪਾਂ ਸਵੇਰ ਦੇ ਹਾਂ, ਤੇ ਅੱਜ ਦਿਨ ਹੋ ਗਿਆ ਸੋਮਵਾਰ ਤੇ ਤਰੀਕ ਹੋ ਗਈ ਹੈ ਬਾਈ ਸਤੰਬਰ ਹੈ ਨਾ। ਤੇ ਤੁਸੀਂ ਥੰਬਨੇਲ ਦੇ ਟਾਈਟਲ ਦੇਖ ਕੇ ਸਮਝ ਹੀ ਗਏ ਹੋਵੋਗੇ ਅੱਜ ਮੈਂ ਕਿਹੜੀ ਗੱਲ ਕਰਨ ਜਾ ਰਹੀ ਹਾਂ। ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਮਹਿਕ ਭੈਣ ਦੇ ਬਾਰੇ। ਤਾਂ ਜੋ ਪਿਛਲੇ ਦਿਨਾਂ ਤੋਂ ਬਿਮਾਰ ਚੱਲ ਰਹੇ ਆ ਤੇ ਹੌਲੀ ਹੌਲੀ ਜਿੱਦਾਂ ਕਹ ਲਓ ਵੀ ਸਿਹਤ ਸਹੀ ਹੋਊਗੀ ਉਹਨਾਂ ਦੀ ਨਾ, ਠੀਕ ਠਾਕ। ਵੈਸੇ ਸਿਹਤ ਤਾਂ ਠੀਕ ਆ, ਉਹਨਾਂ ਨੂੰ ਮਤਲਬ ਦਿਮਾਗੀ ਪ੍ਰੋਬਲਮ ਆ, ਜਿੱਦਾਂ ਕਹਿ ਲਓ ਵੀ ਦਿਮਾਗ ਦੀਆਂ ਉਹਨਾਂ ਦੀਆਂ ਨਸਾਂ ਕਮਜ਼ੋਰ ਹੋ ਗਈਆਂ ਤੇ ਉਹਦੇ ਕਰਕੇ ਉਹ ਪਰੇਸ਼ਾਨ ਰਹਿੰਦੇ ਆ ਨਾ। ਉਹ ਆਪਣਾ ਜਿੱਦਾਂ ਕਹਿ ਲਓ ਵੀ ਆਪਣੀ ਵੀਡੀਓ 'ਚ ਦੱਸਦੇ ਹੁੰਦੇ ਵਲੋਗ 'ਚ ਵੀ ਮੈਂ ਆਪਣਾ ਮਾਹੌਲ ਚੇਂਜ ਕਰਨ ਵਾਸਤੇ ਜਾਂਦੀ ਹਾਂ, ਸ਼ੋਪਿੰਗ ਕਰਨ ਜਾਂਦੀ ਹਾਂ ਨਾ, ਮਨ ਮੇਰਾ ਹੋਰ ਥਾਂ ਪਵੇ ਨਾ। ਤੇ ਕਮੈਂਟਾਂ ਵਿੱਚ ਸੱਚੀ ਬੜਾ ਹੋਰ ਤਰ੍ਹਾਂ ਹੁੰਦੀ ਆ ਵੀ ਤੁਸੀਂ ਹੱਦ ਕਰ ਦਿੰਦੇ ਆ ਹੈ ਨਾ ਕਮੈਂਟ ਕਰਨ ਲੱਗੇ ਵੀ ਤੁਸੀਂ ਤਾਂ ਠੀਕ ਆ, ਤੁਸੀਂ ਸ਼ੋਪਿੰਗ ਕਰਨ ਜਾਂਦੇ ਆ, ਤੁਸੀਂ ਡਰਾਮਾ ਕਰਦੇ ਆ, ਜਾਣੀ ਬਹੁਤ ਮਜ਼ਾਕ ਕਰਦੇ ਆ। ਤੇ ਭੈਣ ਭੈਣ ਨੇ ਕਿਹਾ ਵੀ ਮੈਂ ਆਪਣਾ ਮਾਹੌਲ ਚੇਂਜ ਕਰਨ ਵਾਸਤੇ ਜਾਂਦੀ ਆ, ਵੀ ਮੇਰਾ ਥੋੜ੍ਹਾ ਦਿਮਾਗ ਮਾਈਂਡ ਸੈੱਟ ਹੋ ਜਾਵੇ ਨਾ। ਤੇ ਦੇਖੋ ਜੀ, ਜਿਹੜੀ ਪ੍ਰੋਬਲਮ ਹੈ ਇਹ ਤਾਂ ਭੈਣ ਦੇ ਜਾਨ ਨੂੰ ਆ, ਜਿੱਦਾਂ ਕਹਿੰਦੇ ਹੁੰਦੇ ਸਿਆਣੇ, ਜਿਸ ਤਨ ਲੱਗੇ ਸੋ ਤਨ ਜਾਣੇ ਹੈ ਨਾ। ਇਹ ਤਾਂ ਭੈਣ ਨੂੰ ਪਤਾ ਵੀ ਕਿੱਦਾਂ ਮਤਲਬ ਉਹ ਇੰਨਾ ਦੁੱਖ ਫੇਸ ਕਰਦੇ ਆ ਨਾ, ਵੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਜਾਂ ਕਿੱਦਾਂ ਵੀ ਹੈਗਾ ਨਾ। ਦੇਖੋ ਜੀ, ਜਦੋਂ ਹੈ ਨਾ ਧੀ ਵਿਆਹੀ ਜਾਂਦੀ ਆ ਤੇ ਜਿਹੜੀ ਉਹਦੀ ਜ਼ਿੰਮੇਵਾਰੀਆਂ ਹੁੰਦੀਆਂ ਤੇ ਉਹ ਉਹਦੇ ਘਰ ਵਾਲੇ 'ਤੇ ਪੈ ਜਾਂਦੀਆਂ ਨਾ। ਉਹ ਘਰ ਵਾਲੇ ਨੂੰ ਦੁੱਖ ਸੁੱਖ ਵਿੱਚ ਉਹਨੂੰ ਸਾਥ ਦੇਣਾ ਚਾਹੀਦਾ ਹੈ ਨਾ। ਮੈਂ ਤਾਂ ਇਹ ਕਹਿੰਦੀ ਹਾਂ, ਚਲੋ ਸਾਡੇ ਵੱਡੇ ਭਰਾ ਆ, ਉਹਨਾਂ ਨੂੰ ਚਾਹੀਦਾ ਵੀ ਆਪਣੀ ਹੈ ਨਾ ਘਰਵਾਲੀ ਦੇ ਇੱਕ ਦੁੱਖ ਵਿੱਚ ਸਮੇਂ ਵਿੱਚ ਸਾਥ ਦੇਵੇ। ਮੈਂ ਐਡੀ ਸਿਆਣੀ ਤਾਂ ਹੈ ਨਹੀਂ ਵੀ ਚਲੋ ਹੋ ਸਕਦਾ ਵੀ ਇਹ ਭੈਣ ਡਿਪਰੈਸ਼ਨ 'ਚੋਂ ਬਾਹਰ ਆ ਜਾਣ ਹੈ ਨਾ। ਤੇ ਜਦੋਂ ਧੀ ਨੂੰ ਦੁੱਖ ਹੁੰਦਾ ਨਾ, ਉਹ ਆਪਣੇ ਜਿੱਦਾਂ ਕਹਿ ਲਓ ਫੈਮਿਲੀ ਸਪੋਰਟ ਚਾਹੁੰਦੀ ਆ। ਕੋਈ ਵੀ ਲਾ ਲਓ, ਸਾਰੀਆਂ ਧੀਆਂ ਇੱਦਾਂ ਹੀ ਕਰਦੀਆਂ ਆ। ਤੇ ਸਪੋਰਟ ਚਾਹੁੰਦੀ ਆ ਕਿ ਉਹ ਫੈਮਿਲੀ ਸਪੋਰਟ ਹੋਣਾ ਬਹੁਤ ਵੱਡੀ ਪਾਵਰ ਹੋ ਜਾਂਦੀ ਆ ਤੇ ਦੁੱਖ ਵੀ ਘੱਟ ਜਾਂਦੇ ਆ। ਤੇ ਇਸ ਗੱਲ ਦਾ ਬਹੁਤ ਜ਼ਿਆਦਾ ਫਰਕ ਪੈਂਦਾ। ਹੋ ਸਕਦਾ ਭੈਣ ਆਪਣੇ ਮਨੋਂ ਮਨ ਹੀ ਕਰਦੀ ਹੋਵੇ ਮੇਰੀ ਫੈਮਿਲੀ ਮੇਰੇ ਨਾਲ ਨਹੀਂ ਹੈਗੀ ਜਾਂ ਕਿੱਦਾਂ ਵੀ ਆ। ਚਲੋ ਘਰਾਂ ਵਿੱਚ ਗੱਲਾਂ ਬਾਤਾਂ ਹੋ ਜਾਂਦੀਆਂ ਹੈ ਨਾ, ਤੇ ਪਰ ਫਿਰ ਵੀ ਮੇਰੀ ਰਿਕੁਐਸਟ ਆ ਉਸ ਵੀਰ ਅੱਗੇ ਵੀ ਆਪਣੀ ਵਾਈਫ ਦੀ ਕੇਅਰ ਕਰਨ ਤੇ ਹੋ ਸਕਦਾ ਵੀ ਜਲਦੀ ਠੀਕ ਹੋ ਜਾਣ ਹੈ ਨਾ। ਤੇ ਕੱਲ੍ਹ ਮੈਂ ਉਹਨਾਂ ਦਾ ਬਲੌਗ ਦੇਖਦੀ ਸੀ, ਭਾਂਡਾ ਖਰੀਦਣ ਗਏ ਸੀਗੇ ਭਾਂਡੇ, ਤੇ ਲੋਕਾਂ ਨੇ ਕਿਹਾ ਸ਼ੋਪਿੰਗ ਕਰਦੇ ਆ, ਭਾਂਡੇ ਖਰੀਦਦੇ ਆ, ਜੇ ਆ ਵੋ ਆ। ਤੇ ਸੱਚੀ ਉੱਦਾਂ ਨਾ ਦੁਨੀਆ ਕਹਿੰਦੇ ਹੁੰਦੇ ਆ ਵੀ ਦੁਨੀਆ ਨੂੰ ਦੋ ਪਾਸੇ ਦਿੰਦੇ ਆ, ਦਾਤੀ ਨੂੰ ਇੱਕ ਪਾਸੇ ਦਿੰਦੇ ਆ।
ਤੇ ਵਾਹਿਗੁਰੂ ਜਲਦੀ ਠੀਕ ਕਰੇ। ਤੇ ਪਰਸੋਂ ਵਾਲੇ ਬਲੌਗ 'ਚ ਦੇਖਿਆ ਸੀ ਮੈਂ, ਤੇ ਵਿਛੋੜਾ ਸਾਹਿਬ ਗਏ ਸੀਗੇ ਭੈਣ ਹੁਣੀ, ਉਹਨਾਂ ਨੇ ਪੂਰਾ ਇਤਿਹਾਸ ਬਾਰੇ ਦੱਸਿਆ ਹਨਾ ਵੀ ਕਿੱਦਾਂ ਪਰਿਵਾਰ ਦਾ ਵਿਛੋੜਾ ਪਿਆ। ਵੈਸੇ ਸਾਰਿਆਂ ਨੂੰ ਪਤਾ ਹੀ ਆ, ਪਰ ਫਿਰ ਵੀ ਭੈਣ ਗੁਰੂ ਦੀ ਗੱਲ ਕਰਦੇ ਆ ਹਨਾ, ਵੀ ਸਾਨੂੰ ਮਤਲਬ ਸਿੱਖਣ ਨੂੰ ਕੁਛ ਮਿਲਦਾ ਉਹਨਾਂ ਤੋਂ ਬਹੁਤ ਜ਼ਿਆਦਾ ਹਨਾ। ਵੀ ਦੱਸਿਆ ਤੇ ਉਹਨਾਂ ਨੂੰ ਉਸ ਵੇਲੇ ਆਪਣੇ ਪਰਿਵਾਰ ਦੀ ਵੀ ਘਾਟ ਮਹਿਸੂਸ ਹੁੰਦੀ ਹੋਊਗੀ ਨਾ, ਤੇ ਇਹ ਵੀ ਗੱਲ ਬਹੁਤ ਹੋ ਜਾਂਦੀ ਆ। ਤੇ ਬਾਕੀ ਚਲੋ ਭਰਾ ਭਰਜਾਈ ਵਧੀਆ ਸਪੋਰਟ ਕਰਦੇ ਆ, ਉਹਨੂੰ ਕਰਨੀ ਵੀ ਚਾਹੀਦੀ ਆ। ਤੇ ਇਸ ਦੁੱਖ ਦੀ ਘੜੀ ਵਿੱਚ ਭੈਣ ਦਾ ਸਾਥ ਦਿੰਦੇ ਆ ਨਾ। ਤੇ ਉਹਨਾਂ ਦੀ ਛੋਟੀ ਜਿਹੀ ਭਤੀਜੀ ਜਿਹਨੇ ਆਪਣੇ ਨਾ ਮਹਿੰਦੀ ਨਾਲ ਨਾਂ ਲਿਖਾਇਆ ਭੈਣ ਦਾ ਨਾ, ਮਹਿਕ। ਤੇ ਭੈਣ ਨੇ ਕਿਹਾ ਵੀ ਮੈਂ ਲਾਈਵ ਹੋ ਕੇ ਸਾਰੀ ਗੱਲਾਂ ਦੱਸੂਗੀ, ਵੀ ਮੈਨੂੰ ਪਰੇਸ਼ਾਨ ਨਾ ਕਰੋ। ਸਹੀ ਗੱਲ ਹੈ ਜੀ, ਆਪਾਂ ਦੁੱਖ ਵੇਲੇ ਕਿਸੇ ਨੂੰ ਸੁੱਖ ਤਾਂ ਕੀ ਦੇਣਾ, ਉਹਨੂੰ ਸਮਾਂ ਕਿ ਦੁਖੀ ਕਰਨਾ ਹੈ ਨਾ ਕਮੈਂਟਾਂ ਰਾਹੀਂ ਹੈ ਨਾ। ਤੇ ਇੱਦਾਂ ਨਹੀਂ ਕਰਨੀ ਚਾਹੀਦੀ, ਕਮੈਂਟ ਵਧੀਆ ਕਰੋ ਜਿਹੜਾ ਕਿ ਭੈਣ ਪੜ੍ਹ ਕੇ ਸੁਣ ਕੇ ਹੈ ਨਾ ਵੀ ਉਹਨੂੰ ਖੁਸ਼ੀ ਮਿਲੇ, ਥੋੜ੍ਹਾ ਜਿਹਾ ਡਿਪਰੈਸ਼ਨ ਘਟੇ ਹੈ ਨਾ। ਤੇ ਇਹ ਕਮੈਂਟਾਂ ਰਾਹੀਂ ਤੁਸੀਂ ਜਿੱਦਾਂ ਕਰ ਲਓ ਵੀ ਅਗਲੇ ਨੂੰ ਦੁਖੀ ਕਰਦੇ ਆ ਨਾ, ਇਹ ਕੋਈ ਗੱਲ ਚੰਗੀ ਨਹੀਂ ਹੁੰਦੀ ਹੈਗੀ। ਵੀ ਆਪਾਂ ਕਿਸੇ ਨੂੰ ਸੁੱਖ ਨਹੀਂ ਦੇ ਸਕਦੇ, ਵੀ ਦੁੱਖ ਨਹੀਂ ਦੇਣਾ ਚਾਹੀਦਾ ਨਾ। ਤੇ ਸੋ ਇਹ ਗੱਲ ਆ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜਲਦੀ ਠੀਕ ਕਰੇ। ਮੈਂ ਤਾਂ ਇਹ ਕਹਿੰਦੀ ਆ ਵੀ ਉਸ ਪਰਮਾਤਮਾ ਦੀ ਭੈਣ 'ਤੇ ਇੰਨੀ ਕਿਰਪਾ ਵੀ ਫਿਰ ਵੀ ਉਹ ਆਪਣਾ ਆਪ ਚੱਕੀ ਫਿਰਦੇ ਆ, ਚੱਲੀ ਜਾਂਦੇ ਆ ਨਾ। ਤੇ ਮਨ ਹੋਰ ਥਾਂ ਪਾਉਣ ਨੂੰ, ਚਲੋ ਖੈਰ ਘਰਾਂ ਘਰਾਂ 'ਚ ਹੋ ਹੀ ਜਾਂਦੀਆਂ ਆ। ਤੇ ਬਾਕੀ ਤੁਸੀਂ ਜ਼ਿਆਦਾ ਸਿਆਣੇ, ਲੱਖਾਂ ਫੋਲੋਵਰ ਭੈਣ ਉਹਨਾਂ ਦੇ ਹੈ ਨਾ, ਤੇ ਉਹਨਾਂ ਨੂੰ ਲੱਖਾਂ ਹਜ਼ਾਰਾਂ ਲੋਕ ਫੋਲੋ ਕਰਦੇ ਆ, ਦੇਖਦੇ ਆ ਨਾ, ਤੇ ਵਧੀਆ ਗੱਲ ਆ। ਬਾਕੀ ਸਾਰੇ ਤੁਸੀਂ ਜਾਣਦੇ ਆ ਉਹਨਾਂ ਦੀ ਸਿਹਤ ਬਾਰੇ ਹੈ ਨਾ। ਤੇ ਲਾਈਵ ਅੱਗੇ ਭੈਣ ਕਿਸੇ ਦਾ ਕਮੈਂਟ ਵੀ ਨਹੀਂ ਜਿੱਦਾਂ ਕਹਿ ਲਓ ਰਿਪਲਾਈ ਕਰਦੇ ਹੈਗੇ। ਤੇ ਕਹਿੰਦੇ ਵੀ ਉਹਨਾਂ ਨਸਾਂ ਇੰਨੀਆਂ, ਭੈਣਾਂ ਵੀ ਦੱਸਦੇ ਸੀਗੇ, ਉਹਨਾਂ ਦੇ ਨਸਾਂ ਇੰਨੀਆਂ ਕਮਜ਼ੋਰ ਹੋ ਚੁੱਕੀਆਂ ਨਾ ਵੀ ਸ- ਪਤਾ ਲੱਗਦਾ ਨਾ ਇਹਨਾਂ ਨੂੰ ਆਪਣੇ ਆਪ ਮੈਂ ਕੀ ਕਰਦੀ ਹਾਂ। ਇਹ ਬਿਮਾਰੀ ਇਹੋ ਜਿਹੀ ਹੁੰਦੀ ਆ। ਇਹ ਇਹ ਬਿਮਾਰੀ ਜਿੱਦਾਂ ਕਹਿ ਲਓ ਵੀ ਰੱਬ ਕਿਸੇ ਬੈਰ ਦੁਸ਼ਮਣ ਨੂੰ ਨਾ ਲਾਵੇ, ਵੀ ਜਿਹੜਾ ਡਿਪਰੈਸ਼ਨ ਆਉਂਦਾ ਆ, ਇਕੱਲਾਪਨ, ਅੰਦਰੋਂ ਅੰਦਰੀ ਵਾਲ ਉੱਠੀ ਜਾਣੇ। ਜ਼ਰੂਰ ਇਸ ਕਰਕੇ ਆਪਾਂ ਨੂੰ ਕਹਿੰਦੇ ਹੁੰਦੇ ਆ ਵੀ ਆਪਣੀਆਂ ਦੁੱਖ ਸ਼ੇਅਰ ਕਰਨੇ ਚਾਹੀਦੇ, ਆਪਣੇ ਭੈਣਾਂ ਭਰਾਵਾਂ ਨਾਲ ਗੱਲਾਂ ਆਪਣੇ ਖੋਲ੍ਹਣੀਆਂ ਚਾਹੀਦੀਆਂ ਨਾ। ਤੇ ਫਿਰ ਉਹ ਜਿੱਦਾਂ ਕਹਿ ਲਓ ਵੀ ਇੱਕ ਗਮ ਦਾ ਗੋਲਾ ਬਣ ਜਾਂਦਾ ਅੰਦਰ ਹੈ ਨਾ। ਤੇ ਸੋ ਇਹ ਗੱਲ ਹੈ, ਬਹੁਤ ਫਰਕ ਪੈਂਦਾ ਇਸ ਚੀਜ਼ ਦੇ ਨਾਲ। ਤੇ ਬਸ ਇੰਨੀਆਂ ਮੈਂ ਗੱਲਾਂ ਕਰਨਾ ਚਾਹੁੰਦੀ ਹਾਂ ਭੈਣ ਦੀ ਤੰਦਰੁਸਤੀ ਬਾਰੇ, ਤੇ ਭੈਣ ਜਲਦੀ ਜਲਦੀ ਠੀਕ ਹੋਵੇ, ਸੱਚੇ ਪਾਤਸ਼ਾਹ ਜਲਦੀ ਠੀਕ ਕਰਨ ਵਾਹਿਗੁਰੂ ਉਹਨਾਂ ਨੂੰ ਹੈ ਨਾ। ਤੇ ਇੱਦਾਂ ਰੱਬ ਦਾ ਨਾਂ ਲੈਂਦੇ ਆ ਤੇ ਸਾਰੀਆਂ ਗੱਲਾਂ ਗੁਰੂ ਬਾਰੇ ਕਰਦੇ ਆ।
ਗੱਲਾਂ ਬਹੁਤ ਸੋਹਣੀਆਂ ਕਰਦੇ ਤੇ ਪੂਰੀ ਮਿਠਾਸ ਦੇ ਨਾਲ ਗੱਲ ਕਰਦੇ ਆ ਨਾ, ਵੀ ਕੋਈ ਉਹਨਾਂ ਨੂੰ ਕਾਹਲੀ ਨਹੀਂ ਹੁੰਦੀ ਹੈਗੀ, ਕੋਈ ਕੁਛ ਨਹੀਂ ਜਾਂ ਕਿੱਦਾਂ ਵੀ ਹੈ, ਕੋਈ ਸ਼ੋਸ਼ਾਪਨ ਨਹੀਂ ਹੈਗਾ ਨਾ। ਅਤੇ ਮੈਂ ਤਾਂ ਕਹਿੰਦੀ ਵਾਹਿਗੁਰੂ ਕਿਸੇ ਨੂੰ ਦੁੱਖ ਨਾ ਦੇਵੇ, ਦੁੱਖ ਕੱਟਣੇ ਬੜੇ ਔਖੇ ਆ, ਦੁੱਖ ਕੱਟਣੇ ਇੰਨੇ ਔਖੇ ਨਾ, ਬਹੁਤ ਹੀ ਜ਼ਿਆਦਾ। ਅਤੇ ਕੱਲ੍ਹ ਦੇ ਵਲੋਗ 'ਚ ਭੈਣ ਨੂੰ ਪਤਾ ਨਹੀਂ ਕੀ ਗੁੱਸਾ ਆ ਗਿਆ ਨਾ, ਜਿੱਦਾਂ ਕਹਿੰਦੇ ਸੀ ਮੈਂ ਲਾਈਵ ਕਰਕੇ ਸਾਰਾ ਦੱਸੂਗੀ ਤੁਹਾਨੂੰ ਵੀ ਕੀ ਪ੍ਰੋ ਮੈਨੂੰ ਕਿੱਦਾਂ ਕੀ ਪ੍ਰੋਬਲਮ ਹੋਈ ਸੀਗੀ। ਅਤੇ ਪਰ ਇੱਕ ਗੱਲ ਜ਼ਰੂਰ, ਆਪਾਂ ਕਿਸੇ ਦਾ ਕਿਸੇ ਰੀਅਲ ਲਾਈਫ ਦਾ ਸੱਚ ਨਹੀਂ ਆਪਾਂ ਜਾਣ ਸਕਦੇ, ਕੀ ਪਤਾ ਕਿਹਦੇ ਘਰ ਕੀ ਚੱਲਦਾ ਕੀ ਨਹੀਂ ਚੱਲਦਾ, ਆਪਾਂ ਨੂੰ ਨਹੀਂ ਪਤਾ ਨਾ। ਆਪਾਂ ਸੋਸ਼ਲ ਮੀਡੀਆ ਰਾਹੀਂ ਆ ਗੱਲ ਕਰਦੇ, ਮਤਲਬ ਕਮੈਂਟਾਂ ਰਾਹੀਂ ਨਾ। ਅਤੇ ਬਾਕੀ ਇਹ ਆ ਇੱਕ ਮੇਰੀ ਬਹੁਤ ਵੱਡੀ ਪ੍ਰੋਬਲਮ ਹੈਗੀ ਆ, ਮੇਰੇ ਭੈਣ ਭਰਾ ਜ਼ਰੂਰ ਮੇਰੀ ਰਿਕੁਐਸਟ ਇਹ ਸੁਣ ਲੈਣ ਹੈ ਨਾ, ਕਿ ਉਹ ਮੇਰੀ ਜਿਹੜਾ ਚੈਨਲ ਆ ਮੇਰਾ ਅਤੇ ਉੱਤੇ ਹੁਣ ਐਡ ਆਉਣੋਂ ਹਟ ਗਈ ਆ, ਹਫ਼ਤਾ ਕੀ ਹੋ ਗਿਆ ਇਸ ਚੀਜ਼ ਨੂੰ, ਐਡ ਆਉਣ ਬੰਦ ਹੋ ਗਈ ਹੈ। ਜਦੋਂ ਆਪਾਂ ਲਾਈਵ ਕਰਦੇ ਹਾਂ ਤਾਂ ਉਦੋਂ ਐਡ ਆ ਜਾਂਦੀ ਹੈ ਨਾ, ਪਤਾ ਨਹੀਂ ਕੀ ਪ੍ਰੋਬਲਮ ਪੈ ਗਈ ਚੈਨਲ 'ਤੇ ਹੈ ਨਾ। ਨਾ ਮੈਨੂੰ ਕੋਈ ਕਾਪੀਰਾਈਟ ਆਇਆ, ਕੁਛ ਨਹੀਂ ਇੱਦਾਂ ਦਾ ਆਇਆ ਵੀ ਮੈਨੂੰ ਪਤਾ ਲੱਗੇ ਵੀ ਮੇਰੇ ਆਹ ਚੀਜ਼ ਤੋਂ ਮਤਲਬ ਆਹ ਆਹ ਕਾਰਨ ਤੋਂ ਆਹ ਗਲਤੀ ਹੋਈ ਨਾ। ਮੈਂ YouTube team ਨੂੰ ਕਹਿਣਾ ਚਾਹੁੰਦੀ ਹਾਂ ਵੀ ਮੇਰੀ ਗਲਤੀ ਦੱਸੋ ਵੀ ਇੱਦਾਂ ਕਾਹਤੋਂ ਹੋਈ ਮੇਰੇ ਨਾਲ, ਕਿਉਂਕਿ ਮੈਂ ਦੋ ਸਾਲ ਦੀ ਮਿਹਨਤ ਆ ਮੇਰੀ ਨਾ ਇੱਥੇ, ਕਿਉਂ ਮੈਂ ਰੈਗੂਲਰ ਔਰ ਸਦਾ ਬਹਾਰ ਕੰਮ ਕਰਨਾ ਚਾਹੁੰਦੀ YouTube 'ਤੇ ਹੈ ਨਾ। ਦੋ ਸਾਲ ਹੋ ਕੇ ਤੀਜਾ ਸਾਲ ਮੇਰਾ ਸ਼ੁਰੂ ਹੋ ਗਿਆ ਨਾ। ਇਸ ਕਰਕੇ ਮੇਰੇ ਕੰਟੈਂਟ ਹੁੰਦੇ ਆ, ਮੇਰੀ ਮਿਹਨਤ, ਮੈਂ ਕਿਸੇ ਦਾ ਕੋਈ ਕੰਟੈਂਟ ਨਹੀਂ ਚੋਰੀ ਕਰਦੀ, ਕੁਛ ਨਹੀਂ ਹੈਗਾ ਨਾ, ਅਤੇ ਆਪਣੀ ਮਿਹਨਤ ਨਾਲ ਚੱਲਦੀ ਹਾਂ ਅਤੇ ਔਰ ਇੱਦਾਂ ਚੱਲਦੀ ਰਵਾਂਗੀ ਅੱਗੇ। ਤਾਂ ਬਸ ਮੇਰਾ ਡਾਊਟ ਕਲੀਅਰ ਕਰਾ ਦਿਓ ਵੀ ਇੱਦਾਂ ਕਿਉਂ ਐਡ ਬੰਦ ਹੋ ਗਈ, ਕਿਉਂ ਐਡ ਦੀ ਆਪਾਂ ਨੂੰ ਅਰਨਿੰਗ ਹੋਣੀ ਆ ਅਤੇ ਤੋਂ ਆਪਾਂ ਨੂੰ ਫਾਇਦਾ ਹੋਣਾ, ਹੋਰ ਤਾਂ ਕੁਛ ਨਹੀਂ ਹੈਗਾ ਜਾਂ ਕਿੱਦਾਂ ਵੀ ਹੈਗਾ ਨਾ। ਅਤੇ YouTube team ਨੂੰ ਮੇਰੀ ਰਿਕੁਐਸਟ ਆ ਵੀ ਤੁਸੀਂ ਮੇਰਾ ਇਹ, ਜੇ ਕਿਸੇ ਭੈਣ ਭਰਾ ਨੂੰ ਵੀ ਪਤਾ ਆ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਣ ਹੈ ਨਾ ਵੀ ਇਹ ਕਾਹਤੋਂ ਪ੍ਰੋਬਲਮ ਹੋਈ ਆ, ਜਾਂ ਇਹ ਮੇਰੇ ਤੋਂ ਹੋਈ ਆ, ਇਹ YouTube ਵੱਲੋਂ ਆ ਜਾਂ ਕਿਸੇ ਨੇ ਕੀਤੀ ਆ ਹੈ ਨਾ। ਅਤੇ ਮੈਂ ਮੈਨੂੰ ਬਹੁਤ ਟੈਨਸ਼ਨ ਇਸ ਚੀਜ਼ ਦੀ ਹੈ ਨਾ, ਕਿ ਉਹਨਾਂ ਆਪਾਂ ਮਿਹਨਤ ਨਾਲ ਕੰਮ ਕਰਦੇ ਹਾਂ ਅਤੇ ਇਸ ਕਰਕੇ ਆਪਾਂ ਨੂੰ ਫਿਰ ਨਾ ਕਾਮਯਾਬੀ ਮਿਲੇ ਤਾਂ ਫਿਰ ਔਖਾ ਹੋ ਜਾਂਦਾ ਨਾ ਬਹੁਤ ਜ਼ਿਆਦਾ। ਅਤੇ ਇਸ ਕਰਕੇ ਜ਼ਰੂਰ ਮੇਰੇ ਭੈਣਾਂ ਭਰਾ ਕਮੈਂਟ ਕਰਕੇ ਦੱਸਿਓ ਹੈ ਨਾ ਵੀ ਕੀ ਪ੍ਰੋਬਲਮ ਚੱਲਣ ਡਈ ਆ, ਅਤੇ ਰਿਕੁਐਸਟ ਆ ਤੁਹਾਡੇ ਅੱਗੇ ਸਾਰਿਆਂ ਅੱਗੇ ਹੈ ਨਾ, ਕਿ ਉੱਧਰ ਮਾਲਵੇ ਏਰੀਆ ਤਾਂ ਬਹੁਤ ਮਤਲਬ ਭੈਣ ਭਰਾ ਵਲੋਗਰ ਵਲੋਗ ਬਣਾਉਂਦੇ ਆ, ਉਹਨਾਂ ਨੂੰ ਉਹਨਾਂ ਨੂੰ ਪਤਾ ਹੋਊਗਾ ਹੈ ਨਾ, ਅਤੇ ਤੁਸੀਂ ਜ਼ਰੂਰ ਦੱਸਣਾ ਜੀ। ਦੇਖੋ ਜਿਹੜਾ ਜਿਹੜਾ ਹੱਲ ਹੁੰਦਾ ਇਹ ਦੱਸਣਾ ਹੀ ਹੁੰਦਾ ਨਾ, ਗੱਲ ਕਰਨਾ ਹੱਲ ਹੁੰਦੇ ਆ, ਮਿਲਦੇ ਆ। ਅਤੇ ਬਾਕੀ ਠੀਕ ਆ ਜੀ ਹੁਣ ਹੈ ਨਾ, ਅਤੇ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਆਲ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਮੇਰੇ ਤੁਹਾਡੇ ਤੱਕ ਪਹੁੰਚ ਸਕੇ, ਉਹਨਾਂ ਨੋਟੀਫਿਕੇਸ਼ਨ ਆ ਸਕੇ, ਤੁਸੀਂ ਮੇਰੀਆਂ ਸਾਰੀਆਂ ਹੀ ਵੀਡੀਓ ਯਾਨੀ ਬਲੌਗ ਦੇਖ ਸਕੋ, ਸ਼ੋਰਟ ਵੀ ਔਰ ਲੌਂਗ ਵੀ ਹੈ ਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ, ਸਤਿ ਸ਼੍ਰੀ ਅਕਾਲ ਜੀ, ਓਕੇ ਜੀ।